ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਤੁਹਾਨੂੰ ਇੱਕ ਇਸ਼ਕ ਦੇ ਵਿੱਚ ਅੰਨੀ ਹੋਈ ਕੁੜੀ ਵੱਲੋਂ ਆਪਣੇ ਪੂਰੇ ਪਰਿਵਾਰ ਦੇ ਖਾਤਮੇ ਦੀ ਕਹਾਣੀ ਸੁਣਾਉਂਗਾ। ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਬੂ ਸਿੰਘ ਨਾਮ ਦਾ ਬਜ਼ੁਰਗ ਸੀਗਾ, ਜਿਹਦੀ ਦੋਹਤੀ ਸੀਗੀ ਰਾਣੋ। ਰਾਣੋ ਜਦੋਂ ਬਿਲਕੁਲ ਛੋਟੀ ਉਮਰ ਦੀ ਸੀ, ਜਦੋਂ 12-13 ਸਾਲ ਦੀ ਸੀ, ਉਹਦੇ ਪਿੰਡ ਦੇ ਸਰਪੰਚ ਦਾ ਉਹਦੇ ਘਰੇ ਆਉਣ ਜਾਣ ਸੀਗਾ। ਉਸ ਸਰਪੰਚ ਦੇ ਵੱਲੋਂ ਉਸ ਬੱਚੀ ਦੇ ਨਾਲ ਇੱਕ ਤਰ੍ਹਾਂ ਰਿਲੇਸ਼ਨ ਬਣਾ ਲਏ ਜਾਂਦੇ ਨੇ ਤੇ ਉਹ ਰਿਲੇਸ਼ਨ, ਉਹਦੇ ਨਾਲ ਜਿਸਮਾਨੀ ਰਿਲੇਸ਼ਨ ਬਣਾਉਂਦਾ ਹੈ ਤੇ ਉਹ ਜਿਹੜੀ ਬੱਚੀ ਸੀਗੀ, ਉਹਦਾ ਘਰਦਿਆਂ ਨੂੰ ਪਤਾ ਲੱਗ ਜਾਂਦਾ, ਜੱਜਮੈਂਟ ਹੋ ਜਾਂਦੀ ਹੈ ਘਰਦਿਆਂ ਨੂੰ ਕਿ ਇਹ ਬੱਚੀ ਦਾ ਜਿਹੜਾ ਸਰੀਰ ਆ, ਉਹਨਾਂ ਨੂੰ ਦੱਸਦਾ ਹੈ ਤੇ ਉਹ ਉਸ ਬੱਚੀ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ। ਲੇਕਿਨ ਉਹ ਬੱਚੀ ਥੋੜੀ ਜਦੋਂ ਜਾ ਕੇ ਅੱਗੇ ਵੱਡੀ ਹੋ ਜਾਂਦੀ ਹੈ ਤੇ ਉਹ ਸਰਪੰਚ ਸਰੇਆਮ ਉਹਨਾਂ ਦੇ ਘਰੇ ਆਉਣ ਜਾਣ ਲੱਗ ਜਾਂਦਾ ਹੈ। ਤੇ ਜਦੋਂ ਸਰਪੰਚ ਦਾ ਘਰੇ ਆਉਣਾ ਜਾਣਾ ਬੰਦ ਨਹੀਂ ਹੁੰਦਾ, ਉਹਨਾਂ ਦਾ ਪਰਿਵਾਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਤੇ ਲੇਕਿਨ ਉਹ ਰੋਕਣ ਦੀ ਬਜਾਏ ਜਿਹੜਾ ਇਹ ਸਰਪੰਚ ਸੀਗਾ, ਉਹਨੂੰ ਬਾਹਰੋਂ ਕੋਈ ਜ਼ਹਿਰੀਲੀ ਚੀਜ਼ ਲਿਆ ਕੇ ਦਿੰਦਾ ਹੈ, ਜਿਹੜੀ ਕਿ ਉਹ ਬੱਚੀ ਆਪਣੇ ਪਰਿਵਾਰ ਨੂੰ, ਆਪਣੇ ਮਾਂ ਪਿਓ ਤੇ ਭਰਾ, ਜਿਹੜੇ ਜਿਹੜੇ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ ਉਸ ਸਮੇਂ ਸੀਗੇ, ਭੈਣ ਤੇ ਭਾਈ ਵੀ ਸੀਗੇ, ਤੇ ਲੇਕਿਨ ਉਹਨਾਂ ਨੂੰ ਉਹ ਖਾਣੇ ਦੇ ਵਿੱਚ ਜ਼ਹਿਰ ਮਿਲਾ ਕੇ ਦੇ ਦਿੰਦੀ ਹੈ, ਜਿਹਦੇ 'ਚ ਤਿੰਨ ਪਰਿਵਾਰ ਦੇ ਜੀ ਨੇ ਜਿਹੜੇ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਦੋ ਬੱਚੇ ਬਾਹਰ ਹੋਣ ਕਰਕੇ ਉਹਦਾ ਭੈਣ ਤੇ ਭਰਾ, ਉਹਨਾਂ ਦਾ ਬਚਾਅ ਹੋ ਜਾਂਦਾ ਹੈ। ਤਾਂ ਦੋਸਤੋ, ਉਹਨਾਂ ਦੇ ਮਰਨ ਤੋਂ ਬਾਅਦ ਉਹ ਸਰਪੰਚ ਦਾ ਉਹਦੇ ਘਰੇ ਆਮ ਆਉਣਾ ਜਾਣਾ ਲੱਗ ਜਾਂਦਾ ਹੈ, ਲੇਕਿਨ ਇਹਦੀ ਕਿਸੇ ਨੂੰ ਕੰਨੋਂ ਕੰਨ ਪਹਿਲਾਂ ਖਬਰ ਤੱਕ ਨਹੀਂ ਹੁੰਦੀ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਕਿ ਅਚਾਨਕ ਮਤਲਬ ਜਿਹੜੀ ਉਹਨਾਂ ਦੀ ਮੌਤ ਹੋਈ ਹੈ। ਪਰ ਕਹਾਣੀ ਪੁਲਿਸ ਕੋਲੇ ਪਹੁੰਚ ਜਾਂਦੀ ਹੈ ਤੇ ਉਹਨੂੰ, ਰਾਣੋ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪਰ ਕੋਈ ਜ਼ਿਆਦਾ ਕੇਸ ਦੀ ਪੈਰਵੀ ਕਰਨ ਵਾਲਾ ਹੀ ਨਹੀਂ ਸੀ, ਕਿਉਂਕਿ ਘਰ ਦੇ ਤਾਂ ਮਰ ਚੁੱਕੇ ਸੀਗੇ। ਔਰ ਇਹਦੀ ਰਾਣੋ ਦੀ ਪੈਰਵੀ ਕਰਨ ਵਾਲਾ ਸਰਪੰਚ ਮੌਜੂਦਾ ਜੋ ਸੀਗਾ, ਉਹਦੇ ਵੱਲੋਂ ਰਾਣੋ ਦੀ ਜ਼ਮਾਨਤ ਕਰਵਾ ਲਈ ਜਾਂਦੀ ਹੈ। ਤੇ ਉਸ ਤੋਂ ਬਾਅਦ ਦੋਸਤੋ, ਜਦੋਂ ਉਹਦੇ ਨਾਨੀ ਇਹਦੇ ਘਰੇ ਆ ਕੇ ਰਹਿਣ ਲੱਗਦੀ ਹੈ, ਤੇ ਜਦੋਂ ਨਾਨੀ ਆਉਂਦੀ ਹੈ ਘਰੇ, ਕੱਲੀ ਲੜਕੀ ਹੋਣ ਕਰਕੇ ਕਿ ਮੈਂ ਉਹ ਤਾਂ ਆਪਦੇ ਜਾਨੇ ਆਮ ਜਿਵੇਂ ਆਪਣੇ ਹੁੰਦਾ ਹੈ ਕਿ ਕੋਈ ਸਿਆਣਾ ਬਜ਼ੁਰਗ ਘਰੇ ਹੋਵੇ, ਤੇ ਉਹ ਨਾਨੀ ਵੀ ਜਦੋਂ ਦੇਖਦੀ ਹੈ ਕਿ ਇਹਦੇ ਘਰੇ ਸਰਪੰਚ ਤੋਂ ਇਲਾਵਾ ਇੱਕ ਵਿਅਕਤੀ ਹੋਰ ਹੁੰਦਾ, ਉਹਦਾ ਵੀ ਆਉਣਾ ਜਾਣਾ, ਉਹ ਚੁਬਾਰੇ ਦੇ ਵਿੱਚ ਜਾ ਕੇ ਜਦੋਂ ਸਰੇਆਮ ਪੈਂਦੇ ਨੇ ਤਾਂ ਉਹ ਨਾਨੀ ਟੋਕਾ ਟਾਕੀ ਕਰਨ ਲੱਗ ਜਾਂਦੀ ਆ। ਜਦੋਂ ਨਾਨੀ ਟੋਕਾ ਟਾਕੀ ਕਰਦੀ ਹੈ ਤਾਂ ਉਹ ਕੀ ਕਰਦੇ ਆ ਦੋਸਤੋ, ਨਾਨੀ ਨੂੰ ਗਲ ਘੁੱਟ ਕੇ ਨਾਨੀ ਨੂੰ ਚੁਬਾਰੇ ਦੇ ਵਿੱਚ ਬੁਲਾ ਲੈਂਦੇ ਆ ਤੇ ਬੁਲਾ ਕੇ ਉੱਥੇ ਉਸ ਬਜ਼ੁਰਗ ਔਰਤ ਦਾ ਬਹੁਤ ਹੀ ਬੇਰਹਿਮੀ ਦੇ ਨਾਲ ਗਲ ਘੁੱਟ ਕੇ ਉਸ ਨਾਨੀ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ ਤੇ ਉਹਨੂੰ ਬਾਹਰ ਜਾ ਕੇ ਦਫਨ ਕਰ ਦਿੰਦੇ ਨੇ। ਉਸ ਤੋਂ ਬਾਅਦ ਦੋਸਤੋ, ਪੰਚਾਇਤ ਵੀ, ਹਰ ਇੱਕ ਵਿਅਕਤੀ ਹੈ ਜਿਹੜਾ ਉਸ ਲੜਕੀ ਤੋਂ ਭੈ ਖਾਣ ਲੱਗ ਜਾਂਦਾ ਹੈ। ਬਹੁਤ ਬੁਰੀ ਤਰ੍ਹਾਂ ਲੋਕ ਡਰ ਜਾਂਦੇ ਨੇ ਕਿ ਇਹ ਕਿਸੇ ਨੂੰ ਵੀ, ਜਿਹੜਾ ਵੀ ਇਹਦੇ ਕੋਲ ਜਾਣ ਦੀ ਕੋਸ਼ਿਸ਼ ਕਰਦਾ, ਉਹ ਮਾਰਿਆ ਜਾਂਦਾ ਹੈ। ਇੱਕ ਵਾਰ ਪੰਚਾਇਤ ਪੁਲਿਸ ਸਟੇਸ਼ਨ ਜਾਂਦੀ ਹੈ ਤੇ ਪੁਲਿਸ ਨੂੰ ਜਾ ਕੇ ਇਹਦੀ ਖਬਰ ਕਰਦੀ ਹੈ ਕਿ ਇਸ ਤਰ੍ਹਾਂ ਕਰਕੇ ਉੱਥੇ ਦੇ ਇੱਕ ਲੜਕੀ ਹੈਗੀ ਵੀ ਸਾਨੂੰ ਹੁਣ ਖਤਰਾ ਹੈ ਕਿ ਉਹਦੇ ਜਿਹੜੇ ਭੈਣ ਤੇ ਭਰਾ ਨੇ, ਇਹ ਕਿਤੇ ਉਹਨਾਂ ਦਾ ਨੁਕਸਾਨ ਨਾ ਕਰ ਦੇਵੇ। ਇਸ ਕਾਰਨ ਕਰਕੇ ਉਹ ਕਹਿੰਦੇ ਨੇ ਕਿ ਤੁਸੀਂ ਰਾਣੋ ਨੂੰ ਥਾਣੇ ਬੁਲਾਓ। ਲੇਕਿਨ ਖੁੱਲ੍ਹ ਕੇ ਪੰਚਾਇਤ ਵੀ ਸਾਹਮਣੇ ਕੁਝ ਕਹਿਣ ਤੋਂ ਡਰਦੀ ਹੈ। ਇੱਥੋਂ ਤੱਕ ਕਹਿ ਦਿੰਦੇ ਨੇ ਕਿ ਅਸੀਂ ਤਾਂ ਆਪਣੇ ਬੰਦਿਆਂ ਦੀ ਗਿਣਤੀ ਕਰਕੇ ਆਉਣੇ ਆ, ਅਸੀਂ ਤਾਂ ਇਉਂ ਵੀ ਡਰਦੇ ਆ ਕਿ ਸਾਡੇ ਵਿੱਚੋਂ ਵੀ ਕੋਈ ਮਾਰਿਆ ਨਾ ਜਾਵੇ। ਤਾਂ ਜਦੋਂ ਰਾਣੋ ਨੂੰ ਬੁਲਾ ਕੇ ਥਾਣੇਦਾਰ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕਰਦਾ, ਉਸੇ ਸਮੇਂ ਐਸਐਸਪੀ ਦੇ ਫੋਨ ਦੀ ਘੰਟੀ ਵੱਜਦੀ ਹੈ ਤੇ ਐਸਐਸਪੀ ਐਸਐਚਓ ਨੂੰ ਕਹਿੰਦਾ ਗਾ ਕਿ ਤੈਂ ਕਿਸੇ ਲੜਕੀ ਨੂੰ ਬੁਲਾਇਆ? ਤਾਂ ਉਹਨੇ ਕਿਹਾ ਜੀ ਹਾਂ। ਕੀ ਨਾਂ ਹੈ? ਉਹਨੇ ਦੱਸਿਆ ਕਿ ਰਾਣੋ। ਤਾਂ ਉਹਨੇ ਕਿਹਾ ਕਿ ਇਹਨੂੰ ਜੇ ਤਾਂ ਕੋਈ ਐਫਆਈਆਰ ਹੈ ਤਾਂ ਰੱਖ ਲਓ, ਨਹੀਂ ਇਹਨੂੰ ਵਾਪਸ ਤੋਰ ਦਿਓ, ਕਿਉਂਕਿ ਆਪਾਂ ਕਿਸੇ ਨਾਬਾਲਗ ਆਪਣੇ ਅਨਮੈਰਿਡ ਲੜਕੀ ਨੂੰ ਇੱਦਾਂ ਥਾਣੇ ਨਹੀਂ ਰੱਖ ਸਕਦੇ। ਤਾਂ ਐਸਐਚਓ ਪੰਚਾਇਤ ਨੂੰ ਕਹਿੰਦਾ ਰਾਣੋ ਦੇ ਜਾਣ ਤੋਂ ਬਾਅਦ, ਉਹਨਾਂ ਨੇ ਕਿਹਾ ਕਿ ਤੁਸੀਂ ਛੱਡ ਦਿੱਤਾ? ਉਹ ਕਹਿੰਦਾ ਸਾਡੀ ਮਜਬੂਰੀ ਹੈ ਕਿ ਅਸੀਂ ਬਿਨਾਂ ਐਫਆਈਆਰ ਤੋਂ ਕਿਸੇ ਨੂੰ ਥਾਣੇ 'ਚ ਨਹੀਂ ਰੱਖ ਸਕਦੇ। ਉਸ ਤੋਂ ਬਾਅਦ ਦੋਸਤੋ, ਜਿਹੜਾ ਥਾਣੇਦਾਰ ਹੈ ਉਹ ਸਤਰਕ ਹੋ ਜਾਂਦਾ ਹੈ। ਉਹ ਪੰਚਾਇਤ ਉਹਨੂੰ ਕਹਿੰਦੀ ਹੈ ਕਿ ਇਹ ਇਸ ਬੱਚੇ ਨੂੰ ਤੇ ਲੜਕੀ ਨੂੰ, ਜਿਹੜੇ ਕਿ ਉਹਦੇ ਭੈਣ ਤੇ ਭਰਾ ਹੀ ਨੇ, ਉਹਨਾਂ ਨੂੰ ਵੀ ਇਹ ਨਹੀਂ ਛੱਡੇਗੀ, ਉਹਨਾਂ ਦਾ ਹਰ ਹਾਲਤ ਇਹ ਨੁਕਸਾਨ ਕਰੇਗੀ। ਤਾਂ ਥਾਣੇਦਾਰ ਇਸ ਗੱਲ ਨੂੰ ਪੂਰਾ ਸੀਰੀਅਸਲੀ ਲੈ ਲੈਂਦਾ ਹੈ। ਤੇ ਉਸ ਤੋਂ ਬਾਅਦ ਦੋਸਤੋ, ਜਿਹੜਾ ਉਹਦਾ ਨਾਨਾ ਸੀਗਾ, ਉਹ ਬਾਰ-ਬਾਰ ਫੋਨ ਕਰਕੇ ਪੁੱਛਦਾ ਕਿ ਮੇਰੀ ਪਤਨੀ, ਯਾਨੀ ਕਿ ਰਾਣੋ ਨੂੰ, ਕਿ ਮੇਰੇ ਆਪਦੀ ਨਾਨੀ ਨਾਲ ਮੇਰੀ ਗੱਲ ਕਰਾ। ਹੁਣ ਉਹ ਝੂਠ ਬੋਲਦੀ ਆ, ਕਿਤੇ ਕਹਿੰਦੀ ਆ ਨਾਨੀ ਉੱਧਰ ਗਈ ਆ, ਕਦੇ ਕਹਿੰਦੀ ਆ ਉੱਧਰ ਗਈ ਆ। ਆਖਰ ਨੂੰ ਜਦੋਂ ਮਤਲਬ ਉਹਦੇ ਨਾਨੇ ਨੂੰ ਕੁਛ ਚਿੰਤਾ ਹੁੰਦੀ ਆ ਤਾਂ ਉਹ ਰਾਣੋ ਦੇ ਘਰੇ ਆ ਜਾਂਦਾ ਹੈ ਤੇ ਆ ਕੇ ਕਹਿੰਦਾ ਗਾ, ਕਿੱਥੇ ਹੈ ਮੇਰੀ ਪਤਨੀ, ਨਾਲ ਮੇਰੀ ਗੱਲ ਕਰਾਓ। ਤਾਂ ਦੋਸਤੋ, ਉਹ ਸਰਪੰਚ ਤੇ ਦੂਸਰਾ ਜਿਹੜਾ ਇਹ ਰਾਣੋ ਹੈ, ਉਹਨੂੰ ਵਿਚਕਾਰ ਬਿਠਾ ਕੇ ਬਾਹਰ ਲੈ ਜਾਂਦੇ ਨੇ ਕਿ ਤੁਹਾਨੂੰ ਚਲੋ ਅਸੀਂ ਮਿਲਾਉਣੇ ਆ। ਤੇ ਜਦੋਂ ਲੈ ਕੇ ਜਾਂਦੇ ਨੇ ਤਾਂ ਰਸਤੇ ਦੇ ਵਿੱਚ ਜਾ ਕੇ ਉਹ ਕਹਿੰਦਾ ਮੈਨੂੰ ਪਿਸ਼ਾਬ ਆਉਂਦਾ ਹੈ, ਉਹ ਬਾਥਰੂਮ ਕਰਨ ਖੜ ਜਾਂਦਾ ਹੈ। ਤਾਂ ਉਹਨੂੰ ਪਿਸ਼ਾਬ ਕਰਦੇ ਨੂੰ ਦੋਨੇ ਜਾਣੇ ਨਹਿਰ ਦੇ ਵਿੱਚ ਧੱਕਾ ਦੇ ਦਿੰਦੇ ਨੇ। ਜੋ ਨਹਿਰ ਦੇ ਵਿੱਚ ਧੱਕਾ ਦਿੰਦੇ ਆ, ਨਹਿਰ ਸੁੱਕੀ ਹੁੰਦੀ ਹੈ ਤੇ ਉੱਥੇ ਹੀ ਉਹਨੂੰ ਮਤਲਬ ਉਹਦੇ ਸੱਟ ਮਾਰ ਕੇ, ਉਹਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟ ਦਿੰਦੇ ਨੇ। ਤੇ ਉਸ ਤੋਂ ਬਾਅਦ ਦੋਸਤੋ, ਉਹ ਨਾਨੇ ਦਾ ਵੀ ਖਾਤਮਾ ਕਰ ਦਿੱਤਾ। ਤਾਂ ਥਾਣੇਦਾਰ ਜਿਹੜਾ ਸੀਗਾ, ਉਹ ਪੈਰਵੀ ਕਰਦਾ ਕਰਦਾ ਉੱਥੋਂ ਉਹਦੀਆਂ ਜਿਹੜੀਆਂ ਉਹਦੀ ਡੈੱਡ ਬਾਡੀ ਸੀਗੀ, ਉਹਨੂੰ ਬਰਾਮਦ ਕਰਦੇ ਆ, ਉਹਦੀ ਜੋ ਵੀ ਜਾਂਚ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨੂੰ, ਰਾਣੋ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਉਹਦੀ ਜਿਹੜੀ ਨਿਸ਼ਾਨਦੇਹੀ ਦੇ ਉੱਪਰ ਨਾਨੀ ਦਾ ਜਿਹੜੀ ਲਾਸ਼ ਹੈ, ਉਹ ਵੀ ਕੱਢ ਲਈ ਜਾਂਦੀ ਹੈ ਤੇ ਉਹਦੇ ਤੇ ਪਰਚਾ ਦਰਜ ਕਰ ਦਿੰਦੇ ਨੇ। ਲੇਕਿਨ ਬਹੁਤ ਹੀ ਸ਼ਾਤਰ ਦਿਮਾਗ ਰਾਣੋ ਪੁਲਿਸ ਵਾਲੀ, ਲੇਡੀ ਪੁਲਿਸ ਵਾਲੀ ਨੂੰ ਕਹਿੰਦੀ ਹੈ ਕਿ ਮੈਂ ਬਾਥਰੂਮ ਜਾਣਾ ਹੈ ਤੇ ਮੈਨੂੰ ਬਾਥਰੂਮ, ਬਾਹਰਲੇ ਬਾਥਰੂਮ ਦੇ ਵਿੱਚ ਮੈਨੂੰ ਪਿਸ਼ਾਬ ਕਰਨ ਲੈ ਜਾ, ਅੰਦਰ ਚਲੋ ਲੇਡੀਜ਼ ਦਾ ਹੁੰਦਾ ਹੈ। ਤੇ ਉਹ ਬਾਹਰਲੇ ਬਾਥਰੂਮ ਦੇ ਵਿੱਚ ਉਹਨੂੰ ਲੈ ਕੇ ਜਾਂਦੀ ਹੈ ਤੇ ਜਿਸ ਤਰ੍ਹਾਂ ਆਮ ਆਪਣੇ ਹੁੰਦਾ ਕਿ ਲੇਡੀਜ਼ ਬਾਥਰੂਮ ਕਰਦੀ ਹੈ, ਦੂਜਾ ਵਿਅਕਤੀ ਪਰੇ ਨੂੰ ਮੂੰਹ ਕਰਕੇ ਖੜ ਜਾਂਦਾ ਹੈ ਤੇ ਉਹ ਓਨੇ ਟਾਈਮ ਦੇ ਵਿੱਚ ਅੱਖ ਬਚਾ ਕੇ ਕੰਧ ਟੱਪ ਕੇ ਰਾਣੋ ਉੱਥੋਂ ਫਰਾਰ ਹੋ ਜਾਂਦੀ ਹੈ। ਇੰਨੀ ਮਤਲਬ ਮੁਸਤੈਦੀ ਹੋਣ ਦੇ ਬਾਵਜੂਦ ਵੀ ਪੁਲਿਸ ਨੂੰ ਖੁਦ ਪਤਾ ਸੀਗਾ ਕਿ ਇੰਨੀ ਸ਼ਾਤਰ ਹੈ ਔਰ ਉਹਦੇ ਤੇ ਪੈਰ ਪੂਰੀ ਧਿਆਨ ਰੱਖਿਆ ਵੀ ਹੋਇਆ ਸੀਗਾ, ਲੇਕਿਨ ਰਾਣੋ ਉੱਥੋਂ ਫਰਾਰ ਹੋ ਜਾਂਦੀ ਹੈ। ਤਾਂ ਉਹ ਬਹੁਤ ਹੀ ਤੇਜ਼ੀ ਦੇ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਤੇ ਜਿੰਨੇ ਤਾਂ ਉੱਥੇ ਮੌਕੇ ਤੇ ਹੁੰਦੇ ਨੇ, ਉਹਨਾਂ ਨੂੰ ਸਸਪੈਂਡ ਕਰ ਦਿੰਦੇ ਨੇ, ਮੁਨਸ਼ੀ ਨੂੰ ਸਸਪੈਂਡ ਕਰ ਦਿੰਦੇ ਆ, ਲੇਕਿਨ ਨਾਲ ਦੀ ਨਾਲ ਜਿਹੜਾ ਉਹਦੀ ਭਾਲ ਸ਼ੁਰੂ ਕਰ ਦਿੰਦੇ ਆ। ਸਾਰੇ ਸਪੀਕਰਾਂ ਦੇ ਵਿੱਚ ਅਨਾਉਂਸਮੈਂਟ ਕਰਾਈ ਜਾਂਦੀ ਹੈ ਕਿ ਇਸ ਤਰ੍ਹਾਂ ਕਰਕੇ ਉਹ ਬਹੁਤ ਹੀ ਸ਼ਾਤਰ ਦਿਮਾਗ ਲੜਕੀ ਹੈ, ਉਹਨੇ ਆਪਣਾ ਸਾਰਾ ਪਰਿਵਾਰ ਕਤਲ ਕਰ ਦਿੱਤਾ, ਉਹ ਕਿਸੇ ਦਾ ਵੀ ਨੁਕਸਾਨ ਕਰਵਾ ਸਕਦੀ ਹੈ। ਤੇ ਉਹਨੂੰ ਸਵੇਰ ਤੱਕ, ਅਗਲੇ ਦਿਨ ਦੀ ਸਵੇਰ ਤੱਕ ਉਹਨੂੰ ਗ੍ਰਿਫਤਾਰ ਫੇਰ ਕਰ ਲਿਆ ਜਾਂਦਾ। ਉਹ ਕਿਤੇ ਇੱਟਾਂ ਦੇ ਓਹਲੇ ਬੈਠੀ ਆਪਣੇ ਆਪ ਨੂੰ ਲੁਕੋ ਕੇ ਬੈਠੀ ਹੋਈ ਸੀ। ਉੱਥੋਂ ਗ੍ਰਿਫਤਾਰ ਕਰਕੇ ਉਹਨੂੰ ਫੇਰ ਲਿਆ ਕੇ ਥਾਣੇ ਦੇ ਵਿੱਚ ਉਹਦੇ ਤੇ ਕਾਰਵਾਈ ਕੀਤੀ ਜਾਂਦੀ ਹੈ, ਪਰਚਾ ਦਰਜ ਕਰਕੇ ਤੇ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਔਰ ਇਸ ਕੇਸ ਦੇ ਵਿੱਚ ਇਸ ਰਾਣੋ ਨੂੰ ਆਪਦੀ ਨਾਨੀ ਦੇ ਕਤਲ ਦੇ ਦੋਸ਼ ਦੇ ਵਿੱਚ ਫਾਂਸੀ ਦੀ ਸਜ਼ਾ ਹੁੰਦੀ ਹੈ ਤੇ ਨਾਨੇ ਦੇ ਕਤਲ ਦੇ ਦੋਸ਼ ਦੇ ਵਿੱਚ ਉਹਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਸੁਣਾਈ ਜਾਂਦੀ ਹੈ। ਦੋਸਤੋ, ਇਹ ਇੱਕ ਐਸੇ, ਮਤਲਬ ਆਪਾਂ ਕਹਿ ਸਕਦੇ ਹਾਂ, ਘਿਨਾਉਣੇ ਜਿਹੜੇ ਜੁਰਮ ਨੇ, ਕ੍ਰਾਈਮ ਨੇ, ਜਿਹਦੇ 'ਚ ਆਪਣੇ ਰਿਸ਼ਤਿਆਂ ਨੂੰ ਵੀ ਲੋਕ ਮਤਲਬ ਨਹੀਂ ਬਖਸ਼ਦੇ। ਹੁਣ ਦੇਖੋ, ਤੁਸੀਂ ਸੋਚ ਕੇ ਦੇਖੋ, ਇਹੋ ਜਿਹਾ ਕਿਹੜਾ ਮਤਲਬ ਇਸਕ ਹੈ ਜਿਹਦੇ ਕਰਕੇ ਤੁਸੀਂ ਆਪਣੇ ਪਰਿਵਾਰ ਦੇ ਪੰਜ ਜੀਆਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਹੋ? ਪਰ ਦੋਸਤੋ, ਜੇ ਇਹਦੇ ਵਿੱਚ ਆਪਾਂ ਦੇਖੀਏ ਕਿ ਅਸਲ ਦੋਸ਼ੀ ਕੌਣ ਹੈ, ਮੇਰੇ ਅਨੁਸਾਰ ਜੇ ਕੋਈ ਸਮਝੇ ਤਾਂ ਇਹਦੇ ਵਿੱਚ ਅਸਲ ਦੋਸ਼ੀ ਉਹ ਸਰਪੰਚ ਹੈ, ਜਿਹਨੇ 12 ਸਾਲ ਦੀ ਇੱਕ ਨਾਬਾਲਗ ਲੜਕੀ ਨੂੰ ਸਰੀਰਕ ਸੰਬੰਧ ਬਣਾ ਕੇ ਉਹਦੇ ਇੱਕ ਬਚਪਨ ਦੇ ਵਿੱਚ ਹੀ ਜਿਹੜਾ ਦਿਮਾਗ ਦੇ ਵਿੱਚ ਉਹਦੇ ਕ੍ਰਾਈਮ ਭਰ ਦਿੱਤਾ, ਤੇ ਉਹ ਫਿਰ ਹਵਸ ਦੇ ਵਿੱਚ ਅੰਨ੍ਹੀ ਹੋਈ ਹੋਈ ਲੜਕੀ ਨੇ ਮਤਲਬ ਇਹ ਦੇਖਿਆ ਹੀ ਨਹੀਂ ਹੈਗਾ ਕਿ ਕੀ ਜਾਇਜ਼ ਹੈ, ਕੀ ਨਜਾਇਜ਼ ਹੈ, ਕਿਉਂਕਿ ਜਦੋਂ ਸਰੀਰ ਦੀ ਹਵਸ ਵੱਧ ਜਾਂਦੀ ਹੈ ਨਾ, ਕੋਈ ਵੀ ਚੀਜ਼ ਵਧੀ ਹੋਈ ਕਹਿੰਦੇ ਹੁੰਦੇ ਨੇ ਕਿ ਨੁਕਸਾਨਦਾਇਕ ਹੁੰਦੀ ਹੈ। ਇਸੇ ਤਰ੍ਹਾਂ ਜਿਹੜਾ ਕਾਮ ਹੈ, ਕਾਮ ਵੀ ਜਿਹੜਾ ਵਧਿਆ ਹੋਇਆ, ਉਹ ਫਿਰ ਇੰਨਾ ਭਿਆਨਕ ਰੂਪ ਲੈ ਲੈਂਦਾ ਹੈ, ਇਹੋ ਜਿਹੇ ਫਿਰ ਜਿਹੜੀਆਂ ਘਟਨਾਵਾਂ ਨੂੰ ਜਨਮ ਦਿੰਦਾ ਹੈ। ਸੋ ਦੋਸਤੋ, ਇਹੋ ਜਿਹੀਆਂ ਕਹਾਣੀਆਂ ਸੁਣਾਉਣ ਦਾ ਮਤਲਬ ਸਿਰਫ ਇਹ ਹੈ ਕਿ ਕ੍ਰਾਈਮ ਨੂੰ ਕਿਸੇ ਤਰ੍ਹਾਂ ਰੋਕਿਆ ਜਾ ਸਕੇ। ਇਹੋ ਜਿਹੇ ਕ੍ਰਾਈਮ ਨੂੰ ਵਕਤ ਰਹਿੰਦਿਆਂ ਜੇਕਰ ਰੋਕਿਆ ਜਾਂਦਾ, ਜਿਵੇਂ ਜਦੋਂ ਉਹਨੇ ਪਹਿਲਾਂ ਆਪਣੇ ਪਰਿਵਾਰ ਦੇ ਤਿੰਨ ਜੀਆਂ ਨੂੰ ਜ਼ਹਿਰ ਦਿੱਤੀ ਸੀ, ਤਾਂ ਸ਼ਾਇਦ ਨਾਨੀ ਤੇ ਨਾਨੇ ਦਾ ਬਚਾਅ ਹੋ ਜਾਂਦਾ, ਪਰ ਜੋ ਹਾਲਾਤਾਂ ਦੇ ਮੁਤਾਬਕ ਇਹ ਹੁਣ ਮੌਕਾ ਪਤਾ ਹੁੰਦਾ ਹੈ। ਸੋ ਦੋਸਤੋ, ਲਾਈਕ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਤੇ ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।